ਬਿਲਕੁਲ, ਲੁਧਿਆਣਾ DC Himanshu Jain ਮੌਕੇ ਤੇ ਮੌਜੂਦ ਨੇ। ਸਸਰਾਲੀ ਦੇ ਪਿੰਡ ਮੈਂ ਮੌਜੂਦ ਆ, ਜਿੱਥੇ ਲਗਾਤਾਰ ਜਿਹੜਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ, ਬੰਨ ਬਣਾਉਣ ਦੀ ਜੋ ਕੋਸ਼ਿਸ਼ ਆ ਉਹ ਲਗਾਤਾਰ ਜਾਰੀ ਹੈ। ਹਾਲਾਂਕਿ ਖੇਤਾਂ ਦੇ ਵਿੱਚ ਪਾਣੀ ਜ਼ਰੂਰ ਪਹੁੰਚਿਆ, ਕਿਉਂਕਿ ਬੀਤੀ ਦੇਰ ਰਾਤ ਬੰਨ ਟੁੱਟਿਆ, ਤਾਂ ਉਸ ਤੋਂ ਬਾਅਦ ਲਗਾਤਾਰ ਜੋ ਬੰਨ ਜਿਹੜਾ ਉਹ ਬਣਾਇਆ ਜਾ ਰਿਹਾ ਔਰ ਪਿੰਡ ਦੇ ਵੀ ਲੋਕ ਜਿਹੜੇ ਡਟੇ ਹੋਏ ਨੇ। ਸਰ, ਕਿਸ ਤਰੀਕੇ ਦੇ ਹੁਣ ਹਾਲਾਤ ਨੇ? ਕਿਉਂਕਿ ਲਗਾਤਾਰ ਪੈਨਿਕ ਵੀ ਕੀਤਾ ਗਿਆ, ਕਈ ਸੋਸ਼ਲ ਮੀਡੀਆ ਤੇ ਅਫਵਾਹਾਂ ਵੀ ਫੈਲੀਆਂ ਕਿ ਪਿੰਡ ਦੇ ਵਿੱਚ ਪਾਣੀ ਆ ਗਿਆ, ਬੰਨ ਟੁੱਟ ਗਿਆ।
ਨਹੀਂ, ਬੰਨ ਇੱਕ ਵਾਰ ਕੱਲ ਪਾੜ ਪਿਆ ਸੀ ਤੇ ਹੁਣ ਠੀਕ ਹੈ।
ਜੀ ਸਰ, ਕਿਸ ਤਰੀਕੇ ਦੀ ਸਥਿਤੀ ਹੈ, ਕਿਸ ਤਰੀਕੇ ਦੇ ਇੰਤਜ਼ਾਮ ਜਿਹੜੇ ਹੁਣ ਕੀਤੇ ਜਾ ਰਹੇ ਨੇ?
ਸਾਰੇ ਇੰਤਜ਼ਾਮ ਠੀਕ ਹੈ ਔਰ ਅਸੀਂ ਕੰਮ ਕਰ ਰਹੇ ਹਾਂ ਔਰ ਸਾਰੀ ਟੀਮਾਂ ਵੀ ਸਾਡੇ ਇੱਥੇ ਲੱਗੀਆਂ।
ਸਰ, ਪਿੰਡ ਦੇ ਲੋਕ ਜਿਹੜੇ ਆ ਪਿੰਡ ਤਾਂ ਨਹੀਂ ਖਾਲੀ ਕਰ ਰਹੇ? ਕਿਉਂਕਿ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਪਿੰਡ ਵੀ ਜਿਹੜਾ ਛੱਡ ਕੇ ਜਾ ਰਹੇ ਨੇ। ਕਿਸ ਤਰੀਕੇ ਦੀ ਜੋ ਪਿੰਡ ਦੇ ਵਿੱਚ ਲੋਕ ਨੇ ਔਰ ਪਿੰਡ ਜੋ ਕਿ ਪਾਣੀ ਖੇਤ ਦੇ ਵਿੱਚ ਆਇਆ, ਖੇਤਾਂ ਤੋਂ ਬਾਹਰ ਬੰਨ ਤੋਂ ਤਾਂ ਨਹੀਂ ਗਿਆ ਹਾਲੇ ਤੱਕ?
ਨਹੀਂ, ਹਜੇ ਨਹੀਂ ਗਿਆ, ਬਾਹਰ ਨਹੀਂ ਗਿਆ।
ਸਰ, ਲੋਕਾਂ ਨੂੰ ਕੀ ਮੈਸੇਜ ਹੈ? ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਤੇ
ਵੀ ਸਤਰਕ ਰਹੋ ਤੇ ਸਾਡਾ ਪ੍ਰਸ਼ਾਸਨ ਦਾ ਵੱਧ ਤੋਂ ਵੱਧ ਸਹਿਯੋਗ ਕਰੋ, ਸਤਰਕ ਰਹੋ, ਠੀਕ ਹੈ। ਇੱਥੇ ਸਿਚੁਏਸ਼ਨ ਨਾਜ਼ੁਕ ਹੈ ਥੋੜ੍ਹੀ ਜੀ, ਬਟ ਸਾਡਾ ਪੂਰਾ ਜ਼ੋਰ ਲੱਗਿਆ ਹੋਇਆ ਇੱਥੇ, ਅਸੀਂ ਲੱਗੇ ਹੋਏ ਹਾਂ ਔਰ ਪਿਛਲੇ 72 ਘੰਟਿਆਂ ਤੋਂ, ਪਿਛਲੇ ਉਸ ਤੋਂ ਵੀ ਪਿਛਲੇ 15 ਦਿਨ ਤੋਂ ਲੱਗੇ ਹਾਂ ਅਸੀਂ ਇੱਥੇ, ਕੰਟਰੋਲ ਕਰਕੇ ਬੈਠੇ ਹਾਂ ਤਾਂ ਕੋਈ ਦਿੱਕਤ
ਸਰ, ਪਾਣੀ ਹੁਣ ਪਿੱਛੋਂ ਕਿੱਦਾਂ ਫਲੋ ਕਿੱਦਾਂ, ਅੰਦਰ ਤਾਂ ਨਹੀਂ ਪਾਣੀ ਆ ਰਿਹਾ?
70,000 ਦਾ ਹੀ ਫਲੋ ਹੈ, ਨਹੀਂ, ਪਾਣੀ ਦੇ
ਜਿਸ ਤਰੀਕੇ ਦੇ ਨਾਲ ਬਰਸਾਤ ਵੀ ਲਗਾਤਾਰ ਹੋ ਰਹੀ ਹੈ, ਕੋਈ ਖਤਰੇ ਦੀ ਗੱਲ ਤਾਂ ਨਹੀਂ?
ਖਤਰੇ ਦੀ ਗੱਲ ਅਜੇ ਤੱਕ ਕੋਈ ਨਹੀਂ ਹੈਗੀ, ਬਸ ਭਾਖੜਾ ਡੈਮ ਲਗਾਤਾਰ ਇੰਨਾ ਹੀ ਲੈਵਲ ਮੇਨਟੇਨ ਕਰੇ ਤਾਂ ਕੋਈ ਗੱਲ ਨਹੀਂ।
ਸੋ ਬਿਲਕੁਲ, ਲੁਧਿਆਣਾ DC Himanshu Jain ਵੀ ਮੌਕੇ ਤੇ ਨੇ ਔਰ ਇਹਨਾਂ ਦੇ ਵੱਲੋਂ ਗੱਲ ਆਖੀ ਜਾ ਰਹੀ ਹੈ ਕਿ ਫਿਲਹਾਲ ਖਤਰੇ ਦੀ ਕੋਈ ਗੱਲ ਨਹੀਂ ਹੈ ਔਰ ਮਾਹੌਲ ਜੋ ਬਿਲਕੁਲ ਠੀਕ ਹੈ, ਕਿਉਂਕਿ ਲਗਾਤਾਰ ਬੰਨ ਜਿਹੜਾ ਉਹ ਬਣਾਇਆ ਜਾ ਰਿਹਾ। ਔਰ ਇਹ ਵੀ ਗੱਲ ਉਹਨਾਂ ਦੇ ਵੱਲੋਂ ਆਖੀ ਜਾ ਰਹੀ ਹੈ ਕਿ ਪੈਨਿਕ ਕਰਨ ਦੀ ਲੋੜ ਨਹੀਂ ਹੈ। ਕਈ ਵੀਡੀਓ ਵੀ ਅਫਵਾਹ ਜੋ ਚਲਾ ਰਹੇ ਨੇ ਕਿ ਪਿੰਡ ਦੇ ਵਿੱਚ ਪਾਣੀ ਆ ਗਿਆ, ਬੰਨ ਟੁੱਟ ਗਿਆ, ਫਿਲਹਾਲ ਅਜਿਹੀ ਕੋਈ ਗੱਲ ਨਹੀਂ ਹੈ। ਵੀਡੀਓ Rozana Spokesman ਨਾਲ ਕੈਮਰਾਮੈਨ ਸੰਦੀਪ ਨਾਲ ਮੈਂ ਪਵਨ ਸਿੱਧੂ ਧੰਨਵਾਦ।